ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ nakodar darbar ਦੀ। ਕੱਲ ਨੂੰ ਵੀਰਵਾਰ ਆ ਜੀ। ਵੀਰਵਾਰ ਨੂੰ nakodar darbar ਜਾਣ ਵਾਲੀ ਬਹੁਤ ਸੰਗਤ ਹੁੰਦੀ ਆ, ਜਿਹੜੀ ਲੁਧਿਆਣੇ ਤੋਂ ਜਾਂਦੀ ਆ, ਅੰਮ੍ਰਿਤਸਰ ਤੋਂ ਜਾਂਦੀ ਆ, ਹੋਰ ਬਹੁਤ ਦੂਰੋਂ ਦੂਰੋਂ ਸੰਗਤ ਬਹੁਤ ਆਉਂਦੀ ਆ nakodar darbar ਦੇ ਲਈ। ਤੇ ਮੈਨੂੰ ਕਾਫੀ ਲੋਕਾਂ ਨੇ ਇਹ ਗੱਲ ਪੁੱਛੀ ਆ ਕਿ ਜੋ ਮਾਹੌਲ ਚੱਲ ਰਿਹਾ ਆ ਮੀਂਹਾਂ ਦਾ, ਹੜ੍ਹਾਂ ਦਾ, ਉਹਦੇ ਦੌਰਾਨ ਜੇ ਅਸੀਂ ਲੁਧਿਆਣੇ ਤੋਂ ਜਾਂ ਕਿਸੇ ਹੋਰ ਸ਼ਹਿਰ ਤੋਂ nakodar darbar ਨੂੰ ਜਾਂਦੇ ਹਾਂ ਤਾਂ ਸਾਨੂੰ ਕੋਈ ਮੁਸੀਬਤ ਤਾਂ ਨਹੀਂ ਆਊਗੀ ਰਸਤੇ ਦੇ ਵਿੱਚ, ਕੋਈ ਰੁਕਾਵਟ ਨਾ ਆਵੇ ਜਾਂ nakodar darbar ਦੇ ਵਿੱਚ ਪਾਣੀ ਦਾ ਕੋਈ ਇੱਦਾਂ ਦਾ ਕੋਈ ਚੱਕਰ ਤਾਂ ਨਹੀਂ। ਸੋ ਉਹਨਾਂ ਦੇ ਲਈ ਇਹ ਵੀਡੀਓ ਆ ਕਿ ਜਿਹੜੇ ਵੀ nakodar darbar ਜਾਣਾ ਚਾਹੁੰਦੇ ਨੇ, ਤੁਸੀਂ ਆਰਾਮ ਦੇ ਨਾਲ ਦਰਬਾਰ ਜਾ ਕੇ ਸਲਾਮ ਕਰ ਸਕਦੇ ਹੋ। ਸਾਰਾ ਕੁਝ ਸਹੀ ਆ ਜੀ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਕਿ nakodar darbar ਦੇ ਵਿੱਚ ਪਾਣੀ ਆ ਜਾਂ ਕੁਛ ਆ, ਸਭ ਕੁਝ ਸਹੀ ਹੋ ਚੁੱਕਿਆ ਆ। ਸੋ ਜਿੰਨੇ ਵੀ ਸਾਈਂ ਜੀ ਦੇ ਮੁਰੀਦ ਨੇ, ਜਿੰਨੇ ਵੀ ਸਾਈਂ ਜੀ ਦੇ ਆਸ਼ਿਕ ਨੇ, ਉਹ ਤੁਸੀਂ ਕੱਲ੍ਹ ਨੂੰ ਵੀਰਵਾਰ ਨੂੰ ਆਰਾਮ ਨਾਲ ਦਰਬਾਰ ਜਾ ਸਕਦੇ ਹੋ, ਸਾਈਂ ਜੀ ਦਾ ਨਾਮ ਲੈ ਕੇ, ਸਾਈਂ ਜੀ ਨੂੰ ਅਰਦਾਸ ਕਰਕੇ। ਸੋ ਬਸ ਯਕੀਨ ਰੱਖੋ ਸਾਈਂ ਜੀ ਦੇ ਉੱਤੇ, ਉਹਨਾਂ ਨੂੰ ਪਿਆਰ ਕਰਦੇ ਰਹੋ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੇ ਕੋਲੇ, ਜਿੰਨੇ ਵੀ ਮੁਰੀਦ ਨੇ ਸਾਈਂ ਜੀ ਦੇ, ਇਹ ਵੀਡੀਓ ਪਹੁੰਚ ਜਾਵੇ। jai sai ji ਦੀ।